ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਗੰਢ ਦਾ ਅਰਥ ਹੈ ਰਿਸ਼ਤੇਦਾਰੀ, ਸਾਂਝ ਰੱਖਣੀ। ਜਿਤ ਦਿਨ ਕਿਛੂ ਨਾ ਹੋਵਈ, ਜਿੱਦਨ ਕੁਝ ਨਾ ਹੋਇਆ, ਤਿਤ ਦਿਨ ਬੋਲਣ ਗੰਦ। ਆ ਗੰਦ ਬੋਲਦੇ ਆ, ਗਾਲਾਂ ਕੱਢਦੇ ਆ, ਜ਼ਬਾਨ ਤੋਂ ਨਿੰਦਿਆ ਕਰਦੇ ਆ। ਸਤਿਗੁਰੂ ਗੁਰੂ ਤੇਗ ਬਹਾਦਰ ਕਹਿੰਦਾ, ਉਹ ਪਿਆਰਿਆ, ਮੇਰੀ ਗੱਲ ਧਿਆਨ 'ਚ ਰੱਖੀਂ, ਇੱਥੇ ਕੋਈ ਕਿਸੇ ਦਾ ਨਹੀਂ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਕੇ ਰਹਿ। ਵਿਪਤ ਪਰੀ ਸਭ ਹੀ ਸੰਗ ਛਾਡਿਤ, ਕੋਊ ਨਾ ਆਵਤ ਨੇਰੇ। ਹੁਣ ਅਗਲੀ ਗੱਲ, ਇਹ ਸੀ ਜਿਉਂਦਿਆਂ ਤੱਕ ਦਾ। ਮੈਂ ਤਾਂ ਇਸ ਕਰਕੇ ਸ਼ਬਦ ਇੱਕ ਇੱਕ ਲਿਆ, ਇਹ ਜਿਉਂਦਿਆਂ ਤੱਕ ਦਾ ਵੀ ਕੋਈ ਨੇੜੇ ਨਹੀਂ ਆਉਂਦਾ। ਅਗਲੀ ਮੰਨ ਲਓ ਜਿਉਂਦੇ ਜੀ ਹੋ ਸਕਦਾ ਕਿਸੇ ਬੰਦੇ ਨੂੰ ਧੋਖਾ ਨਾ ਮਿਲੇ, ਲੋਕ ਅਖੀਰ ਤੱਕ ਨਾਲ ਤੁਰੇ ਜਾਣ, ਜਿੰਦਾਬਾਦ ਕਹੀ ਜਾਣ। ਮੈਂ ਪਿਛਲੇ ਤੋਂ ਸ਼ਾਇਦ ਇਲੈਕਸ਼ਨ ਸੀ, ਪਿਛਲੇ ਤੋਂ ਪਿਛਲੇ ਖੋਰੇ, ਮੈਨੂੰ ਯਾਦ ਹੈ ਵੀ ਪੰਜਾਬ ਵਿੱਚ ਨਾ ਇੱਕ ਸੱਜਣ ਜਿੱਤ ਰਿਹਾ ਸੀ, ਉਹ ਪਹਿਲੇ ਪਹਿਲੇ ਰੁਝਾਨ ਜਿੱਤ ਰਿਹਾ, ਸਾਰੇ ਢੋਲ ਵਾਲੇ ਉੱਥੇ, ਤੇ ਦੁਪਹਿਰ ਤੋਂ ਬਾਅਦ ਸਾਰਾ ਪਲਟਾ ਫਿਰ ਗਿਆ, ਕੱਲੇ ਤੰਬੂ ਕਨਾਤ ਤੇ ਕੁਰਸੀਆਂ ਰਹਿ ਗਏ, ਇੱਕ ਬੰਦਾ ਵੀ ਕੋਈ ਨਹੀਂ ਉੱਥੇ। ਮੇਰੇ ਮਨ ਚ ਉਦੋਂ ਆਇਆ ਵੀ ਦੇਖੋ ਵੀ ਆਹ ਦੋ ਘੜੀਆਂ ਪਹਿਲਾਂ ਸਭ ਕੁਝ ਹੋ ਰਿਹਾ ਹੈ, ਕਿੰਨਾ ਬੰਦਾ, ਜੇ ਬੰਦਾ ਹਾਰ ਵੀ ਜਾਏ ਤੇ ਘੱਟੋ ਘੱਟ ਖਲੋ ਤੇ ਜਾਂਦਾ, ਕੋਈ ਨਹੀਂ, ਆਪਾਂ ਯਾਰ ਮਿਹਨਤ ਕੀਤੀ, ਉਦਮ ਕੀਤਾ, ਨਹੀਂ ਬਣੀ ਗੱਲ ਵੱਖਰੀ, ਪਰ ਸੱਚੀ ਜੇ ਇਹ ਸੁਭਾਅ ਹੈ ਦੁਨੀਆ ਦਾ। ਮੰਨ ਲਓ ਜਿਉਂਦੇ ਜੀ ਕੋਈ ਸਾਥ ਦਈ ਜਾਏ, ਪਰ ਅਗਲੀ ਹਕੀਕਤ ਜਿਹੜੀ ਗੁਰੂ ਤੇਗ ਬਹਾਦਰ ਕਹਿੰਦੇ ਨੇ ਉਹ 100% ਸੱਚ ਹੈ, ਉਹ ਮੇਰੇ ਨਾਲ, ਤੁਹਾਡੇ ਨਾਲ, ਹਰ ਇੱਕ ਨਾਲ ਵਾਪਰਨੀ ਹੈ। ਉਹ ਇਹਦੇ ਵਿੱਚ ਫਿਰ ਮੈਂ ਬੇਨਤੀ ਕੀਤੀ, ਮਹਾਰਾਜ ਨੇ ਕਿਹਾ ਕਿ ਸੱਚ ਜਾਣੋ ਵੀ ਮੁਸੀਬਤ ਵਿੱਚ, ਦੁੱਖ 'ਚ ਕੋਈ ਨਹੀਂ, ਸੁੱਖ ਦੇ ਸਾਥੀ ਨੇ। ਪਰ ਮੈਂ ਫਿਰ ਵੀ ਕਹਾਂ, ਕਿਤੇ 1% ਦੁੱਖ ਵਿੱਚ ਖਲੋਣ ਵਾਲਾ ਹੋਵੇ, ਜਿਹੜਾ ਅਗਲਾ ਬਚਨ ਗੁਰੂ ਜੀ ਨੇ ਕਿਹਾ ਇਹ 100% ਸੱਚ ਹੈ, ਸਭ ਤੇ ਲਾਗੂ ਹੋਣਾ ਹੈ। ਇਹ ਬਚਨ ਹੈ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ। ਘਰ ਕੀ ਨਾਰ, ਇਹਦਾ ਅਰਥ ਹੋ ਗਿਆ ਘਰ ਵਾਲੀ, ਘਰ ਦੀ ਇਸਤਰੀ, ਜਿਹਨੂੰ ਆਪਾਂ ਸ਼ਬਦ ਪਤਨੀ ਵਰਤੀਏ। ਅਰਧੰਗਨੀ ਸ਼ਬਦ ਵਰਤਦੇ ਹੁੰਦੇ ਸਨ ਪੁਰਾਤਨ ਭਾਰਤ ਵਿੱਚ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਹਿੱਤ ਦਾ ਅਰਥ ਹੈ ਪਿਆਰ। ਘਰ ਵਾਲੀ ਇਸਤਰੀ ਜਿਹਦੇ ਨਾਲ ਬੰਦੇ ਦਾ ਅੱਤ ਦਾ ਹਿੱਤ ਹੈ, ਅੱਤ ਦਾ ਪਿਆਰ ਹੈ, ਆਪਣੇ ਦਿਲ ਦੀ ਹਰ ਗੱਲ ਉਹਦੇ ਨਾਲ ਸਾਂਝੀ ਕਰਦਾ ਹੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ। ਅਗਲਾ ਬਚਨ ਹੈ, ਸਦਾ ਰਹਿਤ ਸੰਗ ਲਾਗੀ। ਇੱਥੇ ਫਿਰ ਮੈਂ ਬੇਨਤੀ ਕਰਾਂਗਾ, ਕਿ ਸਤਿਗੁਰੂ ਨੇ ਇੱਥੇ ਸੰਗ ਦਾ ਅਰਥ ਹੈ ਨਾਲ। ਅਸੀਂ ਜਦੋਂ ਸ਼ਬਦ ਪੜ੍ਹ ਰਹੇ ਹਾਂ, ਸੰਗ ਦਾ ਅਰਥ ਹੈ ਨਾਲ, ਸਦਾ ਹੀ ਨਾਲ ਲੱਗੀ ਰਹਿਣਾ, ਇਹਦਾ ਮਤਲਬ ਨੇੜੇ ਰਹਿਣਾ। ਅਗਲਾ ਜਬ ਹੀ ਹੰਸ, ਹੰਸ ਦਾ ਅਰਥ ਇੱਥੇ ਵੇ ਆਤਮਾ। ਉਂਝ Gurbani ਚ ਹੰਸ ਦੇ ਬਹੁਤ ਅਰਥ ਆਏ ਆ, ਹੰਸ ਪੰਛੀ ਵੀ ਆਇਆ, ਹੰਸ ਆਤਮਾ ਵੀ ਆਇਆ, ਹੰਸ ਗੁਰਸਿੱਖ ਲਈ ਵੀ ਆਇਆ। ਜਿਵੇਂ ਅਸੀਂ ਪਾਠ ਕਰ ਰਹੇ ਹਾਂ, ਇੱਥੇ ਹੰਸ ਦਾ ਅਰਥ ਹੈ ਆਤਮਾ, ਜੀਵ। ਉਂਝ ਬਾਣੀ 'ਚ ਵੀ ਆਇਆ ਸਰਵਰ ਹੰਸ ਧੁਰੇ ਹੀ ਮੇਲਾ, ਉੱਥੇ ਭਾਵ ਅਰਥ ਹੰਸ ਦਾ ਅਰਥ ਹੈ ਗੁਰਸਿੱਖ ਤੇ ਸਰਵਰ ਦਾ ਭਾਵ ਅਰਥ ਹੈ ਸਤਿਗੁਰੂ। ਜਿਵੇਂ ਮਾਨ ਸਰੋਵਰ ਦਾ ਤੇ ਹੰਸ ਦਾ ਰਿਸ਼ਤਾ ਧੁਰ ਤੋਂ ਵੇ, ਇਸੇ ਤਰ੍ਹਾਂ ਸਤਿਗੁਰੂ ਮਾਨ ਸਰੋਵਰ ਹੈ ਤੇ ਸਿੱਖ ਦਾ ਹੰਸ ਸਿੱਖ ਦਾ ਰਿਸ਼ਤਾ ਧੁਰ ਤੋਂ ਹੈ। ਮੈਂ ਬੇਨਤੀ ਕਰਾਂ, ਇੱਥੇ ਹੰਸ ਦਾ ਅਰਥ ਹੈ ਆਤਮਾ। ਜਬ ਹੀ ਹੰਸ ਤਜੀ ਇਹ ਕਾਇਆ, ਜਦੋਂ ਆਤਮਾ ਨੇ, ਇਸ ਹੰਸ ਨੇ ਇਹ ਕਾਇਆ ਛੱਡ ਦਿੱਤੀ, ਇਹ ਸਰੀਰ, ਇਹ ਢਾਂਚਾ ਛੱਡ ਦਿੱਤਾ, ਫਿਰ ਕੀ ਹੋਇਆ ਜੀ? ਮਹਾਰਾਜ ਕਹਿੰਦੇ ਜਿਹੜੀ ਅੱਤ ਦੀ ਨੇੜੇ ਸੀ, ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਫਿਰ ਜੀ ਪ੍ਰੇਤ ਪ੍ਰੇਤ ਕਰ ਭਾਗੀ। ਇੱਕ ਤਾਂ ਪ੍ਰੇਤ ਦਾ ਅਰਥ ਹੁੰਦਾ ਅਵਗਤ ਰੂਹ, ਜਿਹਨੂੰ ਥਾਂ ਨਾ ਕਿਤੇ ਮਿਲੇ। ਇੱਥੇ ਪ੍ਰੇਤ ਦਾ ਅਰਥ ਹੈ ਮਰ ਗਿਆ, ਮਰ ਗਿਆ। ਇਹਦਾ ਮਤਲਬ ਹੈ ਕਿ ਬੰਦਾ ਮਰ ਗਿਆ। ਮਹਾਰਾਜ ਕਹਿੰਦੇ ਜਿਹੜੀ ਅੱਤ ਦੀ ਨਜ਼ਦੀਕ ਸੀ ਉਹਨੇ ਵੀ ਇਹ ਸ਼ਬਦ ਕਹਿ ਦਿੱਤਾ, ਇਹ ਪ੍ਰੇਤ ਬਣ ਗਿਆ ਜਾਂ ਇਹ ਮਰ ਗਿਆ ਹੈ, ਪ੍ਰੇਤ ਪ੍ਰੇਤ ਕਰ ਭਾਗੀ। ਮੈਂ ਫਿਰ ਬੇਨਤੀ ਕਰਾਂ, ਇਹ ਤਾਂ ਸਭ ਨਾਲ ਵਾਪਰਨਾ। ਚਲੋ ਇੱਥੇ ਇਸਤਰੀ ਦਾ ਜ਼ਿਕਰ ਕੀਤਾ, ਪਰ ਬੰਦਾ ਵੀ ਤਾਂ ਕਹਿੰਦਾ ਹੈ ਨਾ ਵੀ ਇਸਤਰੀ ਦੀ ਮੌਤ ਹੋ ਗਈ, ਮਰ ਗਈ ਹੈ। ਮਹਾਰਾਜ ਕਹਿੰਦੇ ਸੰਸਾਰ ਦੀ ਹਕੀਕਤ ਹੈ, ਇਹ ਸੱਚ ਹੈ ਕਿ ਇੱਥੇ ਆ ਕੇ ਫਿਰ ਆਪਣਾ ਸਰੀਰ ਵੀ ਜਿਹੜਾ ਹੈ, ਜੇ ਥੋੜਾ ਜਿਹਾ ਹੋਰ ਧਿਆਨ ਨਾਲ ਅਸੀਂ ਵਾਚੀਏ। ਮੈਂ ਇੱਕ ਉਦਾਹਰਨ ਹੋਰ ਆਪ ਜੀ ਨੂੰ ਦੇਣਾ ਸਮਝਣ ਲਈ, ਸਭ ਲਈ ਢੁਕਣੀ ਹੈ ਤੇ ਇਹ ਸੱਚ ਹੈ, ਇਹ ਮੇਰੇ ਤੁਹਾਡੇ ਨਾਲ ਸਭ ਨਾਲ ਵਾਪਰਨਾ ਹੈ। ਕਈ ਵਾਰੀ ਇਹੋ ਜਿਹੇ ਸ਼ਬਦ ਜਦੋਂ ਆਉਂਦੇ ਨਾ ਤੇ ਸੰਗਤ ਵਿੱਚ ਕਈ ਸੱਜਣ ਉਦਾਸੀਨਤਾ ਵਿੱਚ ਚਲੇ ਜਾਂਦੇ ਆ ਜੀ, ਇਹ ਮੌਤ ਦੀ ਗੱਲ ਚੇਤੇ ਕਰਾ ਦਿੱਤੀ। ਖਾਸ ਕਰਕੇ ਮੈਂ ਸ਼ਹਿਰਾਂ 'ਚ ਉੱਥੇ ਦੇਖਿਆ ਜੀ ਵੀ ਇਹ ਕੋਈ ਵੇਲਾ ਸੀ ਮੌਤ ਦੀ ਗੱਲ ਯਾਦ ਕਰਾਉਣ ਦਾ। ਤੇ ਮੈਂ ਕਈ ਵਾਰੀ ਸੋਚਣਾ, ਰਾਤ ਨੂੰ ਸੌਣ ਲੱਗਿਆ ਅਸੀਂ ਕੀ ਚੇਤੇ ਕਰਕੇ ਸੌਂਦੇ ਹਾਂ? ਜਿਹੜੀ ਬਾਣੀ ਦਾ ਪਾਠ ਅਸੀਂ ਰਾਤ ਨੂੰ ਕਰਨੇ ਆ, ਉਸ ਦੇ ਪਹਿਲੇ ਸ਼ਬਦ ਵਿੱਚ ਹੀ ਮੌਤ ਦੱਸੀ ਤੇ ਅੰਤਲੇ ਸ਼ਬਦ ਵਿੱਚ ਵੀ ਮੌਤ ਦੱਸੀ ਹੈ। ਸੰਬਤ ਸਾਹਾ ਲਿਖਿਆ, ਇਹ ਮੌਤ ਹੈ। ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ, ਇਹਦਾ ਮਤਲਬ ਤੇਰੇ ਤੇ ਦਿਨ ਆ ਰਿਹਾ, ਮੌਤ ਵਾਲੀ ਡੋਲੀ ਤੇਰੀ ਜਦੋਂ ਅਰਥੀ ਉੱਠਣੀ। ਤੇ ਅਖੀਰਲਾ ਸ਼ਬਦ ਜਿਹੜਾ ਪੰਜਵਾਂ, ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਆਂ ਖਾੜ ਚਲੋ ਹਰ ਲਾ, ਆਗੈ ਬਸਨ ਸੁਹੇਲਾ, ਔਧ ਘਟੈ। ਆ ਇੱਕ ਦਿਨ ਹੋਰ ਘਟ ਗਿਆ। ਮੈਂ ਕਹਿੰਦਾ ਕਈ ਵਾਰੀ ਜਿਹੜੇ ਭਗਤ ਮਹਾਂਪੁਰਖ ਕਹਿੰਦੇ ਆ ਨਾ, ਦੁਨੀਆਦਾਰ ਬੰਦਿਆਂ ਨੂੰ ਗੱਲ ਚੁੱਭਦੀ ਬੜੀ ਹੈ, ਪਰ ਉਹ ਜੋ ਕਹਿੰਦੇ ਹੁੰਦੀ ਸੱਚਾਈ ਹੈ। ਹੁਣ ਆਪਣੇ ਜੀ ਅਸੀਂ ਅੱਜ ਕੱਲ੍ਹ ਸਾਰੇ ਆਪਣੇ ਜਨਮ ਦਿਹਾੜੇ ਮਨਾਉਂਦੇ ਆ ਜੀ, ਬੜੇ ਵੱਡੇ ਪੱਧਰ ਤੇ ਜੀ, ਬੱਚੇ ਦਾ ਜਨਮ ਦਿਨ, ਮਾਂ-ਬਾਪ ਦਾ ਜਨਮ ਦਿਨ। ਚਲੋ ਠੀਕ ਹੈ, ਚੰਗੀ ਗੱਲ ਹੈ ਕਿ ਪੂਤਾ ਮਾਤਾ ਕੀ ਅਸੀਸ। ਤੇ ਜਦੋਂ ਭਗਤ ਬਾਣੀ ਸ਼ੁਰੂ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ 'ਚ, ਸ੍ਰੀ ਰਾਗ ਸ਼ੁਰੂ ਹੁੰਦੀ ਹੈ ਕਬੀਰ ਜੀ, ਤੇ ਉਹਨਾਂ ਦਾ ਜਿਹੜਾ ਪਹਿਲਾ ਸ਼ਬਦ ਹੈ ਨਾ, ਉਹ ਜਨਮ ਦਿਨ ਨਾਲ ਹੀ ਸੰਬੰਧਿਤ ਹੈ। ਪਰ ਇਸ ਤਰ੍ਹਾਂ ਦਾ ਨਹੀਂ ਜਿਵੇਂ ਅਸੀਂ ਸੋਚ ਰਹੇ ਹਾਂ। ਅਸੀਂ ਸਾਲ ਬਾਅਦ, ਮੈਂ ਇਹ ਨਹੀਂ ਕਹਿੰਦਾ ਕਿਸੇ ਦੀ ਖੁਸ਼ੀ ਨੂੰ ਭੰਗ, ਮੈਂ ਖੰਡਿਤ ਕਰ ਰਿਹਾ, ਕਿਉਂਕਿ ਗੁਰਮਤ ਵਿੱਚ ਜਿੰਨੀ ਦੇਰ ਤੱਕ ਬੰਦੇ ਨੂੰ ਮੌਤ ਚੇਤੇ ਨਹੀਂ, ਨਾ ਇਹ ਵਾਸ਼ਨਾ ਤੋਂ ਛੁੱਟੇਗਾ, ਨਾ ਇਹਨੂੰ ਰੱਬ ਚੇਤੇ ਆਉਣਾ ਛੇਤੀ। ਇਹ ਸਮਝਦਾ ਮੈਂ ਤਾਂ ਕਦੇ ਜਾਣਾ ਹੀ ਨਹੀਂ, ਮੈਨੂੰ ਮੌਤ ਕਿੱਥੇ। ਉੱਥੇ ਕਬੀਰ ਸਾਹਿਬ ਨੇ ਆਪਣਾ ਜਿਹੜਾ ਨਜ਼ਰੀਆ ਦਿੱਤਾ ਉਹ ਦੁਨੀਆਦਾਰ ਲੋਕਾਂ ਤੋਂ ਹਟ ਕੇ। ਉਹਨੇ ਕਿਹਾ, ਮਾਂ ਤੂੰ ਹਰ ਸਾਲ ਜਿਸ ਦਿਨ ਤੂੰ ਬੱਚੇ ਨੂੰ ਜਨਮ ਦਿੱਤਾ, ਜਦੋਂ ਉਹ ਤਿੱਥ ਆਉਂਦੀ ਹੈ, ਤਰੀਕ ਆਉਂਦੀ ਹੈ, ਤੇ ਜਿਹੜੀਆਂ ਤਰੀਕਾਂ ਅਸੀਂ ਭੁੱਲ ਚੁੱਕੇ ਹਾਂ, ਮੈਂ ਵੀ ਤੁਸੀਂ ਵੀ ਜੀ ਭੁੱਲ ਚੁੱਕੇ। ਮੈਂ ਤਾਂ ਕਹਿਣਾ ਗੁਰਮੁਖੋ, ਤੁਸੀਂ ਈਸਵੀ ਸਨ ਕੈਲੰਡਰ ਜੀ ਸਦਕੇ ਵਰਤੋ ਜੋ ਵਰਤਨੇ ਪਏ ਆ, ਪਰ ਘੱਟੋ ਘੱਟ ਆਪਣੇ ਕਾਰਡ ਉੱਤੇ ਬੱਚੇ ਦੇ ਵਿਆਹ ਵੇਲੇ ਦੇਸੀ ਮਹੀਨੇ ਦੀ ਤਰੀਕ ਤੇ ਸੰਮਤ ਨਾਨਕਸ਼ਾਹੀ ਜ਼ਰੂਰ ਪਾਇਆ ਕਰੋ। ਘੱਟੋ ਘੱਟ ਇਹ ਤਾਂ ਪਤਾ ਹੋਵੇ ਸਾਡਾ ਆਪਣਾ ਦਿਨ ਕਿਹੜਾ ਹੈ। ਕਿਸੇ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਕੁਝ ਤਾਂ ਉਂਝ ਹੀ ਕੰਮ ਚੁੱਕ ਦਿੱਤਾ ਵੀ ਸੰਗਰਾਂਦ ਦੀ ਪੂਜਾ ਜੀ, ਸੂਰਜ ਦੀ ਪੂਜਾ। ਉਹ ਗੁਰਮੁਖੋ, ਇਹ ਸਮੇਂ ਦਾ ਵਿਧੀ ਵਿਧਾਨ ਹੈ, ਸਮੇਂ ਦੀ ਵੰਡ ਹੈ। ਬਾਬਾ ਜੀ ਨੇ ਕਿਹਾ, ਵਿਸ਼ਵ ਵਿੱਚ ਅਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਂ ਹੋਵਾ। ਇਹ ਸਮਾਂ ਵੰਡਿਆ ਗਿਆ ਹੈ, ਇਹ ਸਮੇਂ ਦੀ ਵੰਡ ਕੀਤੀ ਗਈ ਹੈ। ਇਹਨੂੰ ਇਹ ਨਾ ਲੈ ਜਾਈਏ ਵੀ ਇਹ ਬ੍ਰਾਹਮਣਵਾਦ ਜੀ ਇਸ ਤਰ੍ਹਾਂ ਜੀ, ਜਿਵੇਂ ਆਪਾਂ ਜ਼ਿਆਦਾਤਰ ਗੱਲ ਕਰਨੇ। ਖੈਰ ਮੈਂ ਆਪਣੇ ਵਿਸ਼ੇ ਤੋਂ ਦੂਰ ਨਾ ਜਾਵਾਂ। ਇਹ ਸਚਾਈ ਕਿ ਜਦੋਂ ਕੋਈ ਗੁਰਮੁਖ ਪਿਆਰਾ ਕਹਿੰਦਾ, ਕਬੀਰ ਸਾਹਿਬ ਨੇ ਕਿਹਾ ਕਿ ਉਹ ਤਰੀਕ ਆਈ, ਸਾਰੇ ਜੀ ਬੜੇ ਖੁਸ਼ ਨੇ ਅੱਜ ਬੱਚੇ ਦਾ। ਉਂਝ ਵੈਸੇ ਦੋ ਗੱਲਾਂ ਹੋਰ, ਕਿਉਂਕਿ ਮੈਂ ਇੱਥੇ ਗੱਲ ਕਰਨ ਲੱਗਾ ਮੌਤ ਦੀ। ਮੇਰੇ ਤੁਹਾਡੇ ਇਹਨੂੰ ਕਦੀ ਇਸਤਰੀ ਨਾਲ ਨਹੀਂ ਇਕੱਲਾ ਜੋੜਨਾ, ਮਰਦ ਨਾਲ ਵੀ ਜੁੜੇਗਾ।
ਜਿਸ ਵਕਤ ਨਿਆਣਾ ਜਨਮ ਲੈਂਦਾ ਹੈ, ਇਹ ਮੈਂ ਅਮਰੀਕਾ ਇੱਕ ਜਗ੍ਹਾ ਅੱਗੇ ਵੀ ਕਿਹਾ ਸੀ ਇਹ ਗੱਲ ਸੰਗਤ 'ਚ, ਹਾਂ ਗੁਰਮੁਖ ਪਿਆਰੇ ਬੰਦਗੀ ਵਾਲੇ ਕਹਿੰਦੇ ਹੁੰਦੇ ਆ ਵੀ ਇਹ ਚਾਹੀਦਾ ਹੈ ਕਿ ਜਿਸ ਵਕਤ ਧੀ ਹੋਵੇ, ਭੈਣ ਹੋਵੇ, ਬੇਟੀ ਹੋਵੇ, ਕੋਈ ਹੋਵੇ, ਜਿਸ ਵਕਤ ਉਹਦੀ ਕੁੱਖ ਨੂੰ ਭਾਗ ਲੱਗ ਜਾਏ, ਭਾਗ ਸਮਝ ਗਏ ਨਾ ਆਪ ਜੀ, ਉਦਰੈ ਮੈਂ ਆਏ ਕੀਆ ਨਿਵਾਸ, ਉਸ ਤੋਂ ਬਾਅਦ ਪਤੀ ਪਤਨੀ ਤੇ ਪਰਿਵਾਰ ਦੇ ਜੀ ਉਸ ਬੱਚੇ ਨੇ ਜਿਹਨੇ ਮਾਂ ਦੀ ਕੁੱਖ 'ਚ ਆਪਣਾ ਟਿਕਾਣਾ ਕੀਤਾ ਹੈ, ਉਹਦੀ ਹੈਲਪ ਜ਼ਰੂਰ ਕਰਨ, ਸਾਹ ਲੈਣ 'ਚ ਨਹੀਂ, ਕਿਉਂਕਿ ਪਰਿਵਾਰ ਦਾ ਜੇ ਮਾਹੌਲ ਬੰਦਗੀ ਵਾਲਾ, ਸਿਮਰਨ ਵਾਲਾ, ਪੋਜ਼ਿਟਿਵ ਹੋਵੇਗਾ, ਇਬਾਦਤ ਵਾਲਾ ਹੋਵੇਗਾ, ਹਕੀਕਤ ਇਹ ਵੀ ਮਾਂ ਉਹਨਾਂ ਦਿਨਾਂ 'ਚ ਕੋਈ ਚੰਗੀ ਮੰਦੀ ਭੈੜੀਆਂ ਫਿਲਮਾਂ ਨਾ ਦੇਖੇ, ਭੈੜੇ ਬੋਲ ਨਾ ਸੁਣੇ, ਇਹ ਲਫ਼ਜ਼ ਨਾ ਸੁਣੇ, ਸੱਚੀ ਮੁੱਚੀ ਉਹ ਗੁਰਮੁਖਾਂ ਮਹਾਂਪੁਰਖਾਂ ਦੇ ਜੀਵਨ ਪੜ੍ਹੇ, ਇਤਿਹਾਸ ਪੜ੍ਹੇ, ਬਾਣੀ ਪੜ੍ਹੇ। ਮੈਂ ਤੇ ਇੱਥੋਂ ਤੱਕ ਦੇਖਿਆ, ਇੱਕ ਵਾਰੀ ਸਾਡੇ ਲੁਧਿਆਣੇ ਜੀ ਉਹ ਸਿੰਘ ਸਨ, ਕਹਿੰਦੇ ਸਨ ਜਿਸ ਦਿਨ ਦਾ ਸਾਡੇ ਘਰ ਆਸ ਲੱਗੀ ਅਸੀਂ ਦੋਨੋਂ ਜੀ ਇੱਕ ਇੱਕ ਨਿਤਨੇਮ ਉਹਦੇ ਵਾਸਤੇ ਵੀ ਕਰਨੇ ਆ। ਫਿਰ ਤੁਸੀਂ ਦੇਖੋ ਇਹ ਹਕੀਕਤ ਹੈ ਜੀ, ਉਸ ਬੱਚੇ ਤੇ ਅਸਰ ਹੁੰਦਾ ਜਨਮ ਵੇਲੇ। ਇਤਿਹਾਸ ਤਾਂ ਇਸ ਤੱਕ ਕਹਿੰਦਾ ਸੁਖਦੇਵ ਦੀ ਮਾਂ ਦੀ ਬੰਦਗੀ ਇੰਨੀ, ਉਹਨੇ ਜੰਮਦੇ ਹੋਏ ਨੇ ਉਦਾਸੀ ਧਾਰਨ ਕਰ ਲਈ। ਉਂਝ ਬਾਣੀ 'ਚ ਇਹ ਵੀ ਆਉਂਦਾ ਕਿ ਗੁਰੂ ਅਰਜਨ ਦੇਵ ਆਪਣੇ ਜਨਮ ਤੋਂ ਬ੍ਰਹਮ ਗਿਆਨੀ ਨੇ, ਤੇ ਜਨਮਤ ਗੁਰਮਤ ਬ੍ਰਹਮ ਪਛਾਣੇ। ਰਹਿਤ ਮਰਿਆਦਾ 'ਚ ਨਹੀਂ ਲਿਖਿਆ ਵੀ ਤੁਸੀਂ ਇੰਜ ਕਰੋ, ਉੱਥੇ ਤਾਂ ਲਿਖਿਆ ਜਨਮ ਹੋਵੇ ਇਸ ਤਰ੍ਹਾਂ ਗੁੜਤੀ ਦਿਓ ਇਸ ਤਰ੍ਹਾਂ। ਪਰ ਮੈਂ ਕਹਾਂਗਾ, ਮੈਂ ਇਹ ਨਹੀਂ ਮੈਂ ਮਰਿਆਦਾ ਨਵੀਂ ਚਲਾ ਰਿਹਾ, ਜਿਸ ਦਿਨ ਆਸ ਲੱਗੇ ਪਤਾ ਲੱਗ ਜਾਏ ਤੁਹਾਨੂੰ, ਇੱਥੇ ਦੱਸਦਾ ਸਾਰਾ ਸਿਸਟਮ, ਉਸ ਦਿਨ ਦੇਗ ਬਣਾ ਕੇ ਪਹਿਲੀ ਅਰਦਾਸ ਕਰੋ, ਸੱਚੇ ਪਾਤਸ਼ਾਹ ਜਿਹੜਾ ਆ ਰਿਹਾ ਕਿਰਪਾ ਕਰੀ ਇਹਨੂੰ ਭਜਨ ਬੰਦਗੀ ਤੇ ਸਿੱਖੀ ਦੀ ਦਾਤ ਮਿਲੇ। ਪਰ ਮੈਂ ਬੇਨਤੀ ਜਿਹੜੀ ਕਰਨ ਲੱਗਾ, ਉਂਝ ਜਦੋਂ ਬੱਚਾ ਜਨਮ ਲੈਂਦਾ ਹੈ, ਬੜੀ ਵਾਰ ਆਪ ਨੇ ਸੁਣਿਆ, ਉਹ ਰੋਂਦਾ ਹੈ, ਚਚਲਾਉਂਦਾ, ਵਿਲਕਦਾ ਹੈ। ਅਸੀਂ ਲੋਕ ਉਹਦੇ ਰੋਣੇ ਨੂੰ ਚਲੋ ਇਹ ਵੀ ਲੈਂਦੇ ਹਾਂ ਵੀ ਬੱਚੇ ਦਾ ਇਹ ਸਵਾਸ ਚੱਲੇ ਨੇ ਤਾਂ ਰੋ ਰਿਹਾ ਹੈ। ਉਂਝ ਭਾਈ ਸਾਹਿਬ ਕਹਿੰਦੇ ਨੇ ਕਿ ਸਰੀਰਕ ਤੌਰ ਤੇ ਕਹੋਗੇ ਵੀ ਇਹ ਜਨਮ ਦੀ ਪੀੜ ਕਰਕੇ ਰੋਂਦਾ ਹੈ, ਪਰ ਰੂਹਾਨੀਅਤ ਦੇ ਤੌਰ ਤੇ ਜਿਹੜੀ ਆਤਮਾ ਸਫ਼ਰ ਕਰਦੀ ਪਈ ਹੈ ਨਾ, ਇਸ ਕਰਕੇ ਰੋਂਦਾ ਹੈ, ਰੱਬਾ ਮਾਂ ਦੇ ਪੇਟ ਵਿੱਚ ਸੁਰਤ ਤਾਂ ਜੁੜੀ ਸੀ, ਅੱਜ ਦੀ ਟੁੱਟੀ ਪਤਾ ਨਹੀਂ ਕਿੰਨੇ ਕੁ ਜਨਮ ਲੱਗ ਜਾਣੇ।
ਭਾਈ ਸਾਹਿਬ Gurbani ਦੇ ਮਹਾਨ ਵਿਆਖਿਆਕਾਰ ਲਿਖਾਰੀ ਨੇ, ਬ੍ਰਹਮ ਗਿਆਨੀ ਨੇ, ਸਤਪੁਰਸ਼ ਨੇ। ਉਹਨਾਂ ਦਾ ਬਚਨ ਕਹੇ, ਰੋਵੈ ਰਤਨ ਗਵਾਏ ਕੈ ਮਾਇਆ ਮੋਹ ਗੁਬਾਰਾ। ਭਾਈ ਸਾਹਿਬ ਗੁਰਦਾਸ ਜੀ, ਇੱਥੇ ਰਤਨ ਦਾ ਅਰਥ ਉਹਦੀ ਜੁੜੀ ਹੋਈ ਸੁਰਤ। ਰੋਵੈ ਰਤਨ ਗਵਾਏ ਕੈ ਮਾਇਆ ਮੋਹ ਗੁਬਾਰਾ। ਭਾਈ ਸਾਹਿਬ ਕਹਿੰਦੇ ਨੇ ਬੱਚਾ ਰੋ ਰਿਹਾ, ਉਹ ਰੋਵੈ ਦੁੱਖ ਆਪਣਾ ਹੱਸ ਹੱਸ ਗਾਵੇ ਸਭ ਪਰਿਵਾਰਾ। ਸਾਰਾ ਪਰਿਵਾਰ ਖਿੜਖੜਾ ਕੇ ਵਧਾਈਆਂ ਦੇ ਰਿਹਾ ਹੈ। ਉਹ ਕਹਿੰਦੇ ਉਹਦੀ ਤਾਂ ਸੁਣੋ ਜਿਹੜਾ ਵਿਚਾਰਾ ਰੋਂਦਾ, ਉਹ ਕਿਉਂ ਰੋ ਰਿਹਾ ਹੈ। ਮੈਂ ਫਿਰ ਉਸੇ ਵਿਸ਼ੇ ਤੇ ਆਉਣ ਲੱਗਾ ਕਿ ਘਰ ਕੀ ਨਾਰ ਬਹੁਤ ਹਿਤ ਜਾ ਸਿਓ, ਇਸ ਤੁਕ ਤੇ ਆਪਾਂ ਆ ਗਏ ਹਾਂ। ਕਬੀਰ ਸਾਹਿਬ ਦਾ ਨਜ਼ਰੀਆ ਵੱਖਰਾ ਹੈ। ਉਹ ਕਹਿੰਦੇ ਨੇ ਇਹ ਗੱਲ ਤੁਸੀਂ ਬੱਚਿਆਂ 'ਚ ਕਹੋਗੇ, ਪਰਿਵਾਰ 'ਚ ਕਹੋਗੇ, ਕਹਿਣਗੇ ਪੁੱਠੇ ਬੋਲਦੇ ਆ, ਤੁਸੀਂ ਵੇਲਾ ਕੁਵੇਲਾ ਨਹੀਂ ਵਹਿੰਦੇ। ਕਬੀਰ ਸਾਹਿਬ ਕਹਿੰਦੇ ਆ ਜਿਸ ਦਿਨ ਸਾਲ ਬਾਅਦ ਉਹ ਤਰੀਕ ਆਉਂਦੀ ਏ ਬੱਚੇ ਦਾ ਜਨਮ ਦਿਨ ਜਿਹਨੂੰ ਕਹਿੰਦੇ ਆ, ਇਨਸਾਨ ਦਾ ਜਨਮ ਦਿਨ, ਉਸ ਦਿਨ ਇੱਕ ਗੱਲ ਜ਼ਰੂਰ ਚੇਤੇ ਰੱਖੀ, ਮਾਂ ਤੂੰ ਕਹਿੰਦੀ ਇੰਨੇ ਸਾਲਾਂ ਦਾ ਮੇਰਾ ਪੁੱਤਰ ਵੱਡਾ ਹੋ ਗਿਆ, ਯਾਦ ਰੱਖੀ ਵੱਡਾ ਨਹੀਂ ਹੋਇਆ, ਅੱਜ ਉਹ ਇੱਕ ਸਾਲ ਤੇਰੇ ਬੱਚੇ ਦੀ ਜ਼ਿੰਦਗੀ ਦਾ ਹੋਰ ਘਟ ਗਿਆ ਹੈ। ਦੇਖੋ ਨਾ ਨਜ਼ਰੀਆ, ਜਨਨੀ ਜਾਣਤ ਸੁਤ ਬੜਾ ਹੋਤ ਹੈ, ਮਾਂ ਜਾਣਦੀ ਹੈ ਪੁੱਤਰ ਵੱਡਾ ਹੋ ਰਿਹਾ ਹੈ। ਕਬੀਰ ਸਾਹਿਬ ਕਹਿੰਦੇ ਨੇ ਮਾਂ ਨੂੰ ਵੀ ਨਹੀਂ ਪਤਾ, ਉਹਨਾਂ ਕਹੇ ਲੋਕਾਂ ਨੂੰ ਨਹੀਂ ਪਤਾ, ਇਤਨਾ ਕੂ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਕਹੇ, ਇੰਨਾ ਕੋਈ ਨਹੀਂ ਜਾਣਦਾ ਕਿ ਸਾਲ ਬਾਅਦ ਇਹਦੀ ਉਮਰ ਘਟ ਗਈ ਹੈ। ਜਨਨੀ ਜਾਣਤ ਸੁਤ ਬੜਾ ਹੋਤਾ ਹੈ, ਇਤਨਾ ਕੂ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਕਹੇ, ਮੋਰ ਮੋਰ ਕਰ ਅਧਿਕ ਲਾਡ ਧਰ ਪੇਖਤ ਹੀ ਜਮਰਾਓ ਹਸੈ। ਮੇਰਾ ਮੇਰਾ ਕਹਿ ਕੇ ਲਾਡ ਕਰਦੀ ਏ। ਜਮਰਾਓ ਦਾ ਅਰਥ ਹੈ ਮੌਤ ਦਾ ਦੇਵਤਾ ਕਹਿ ਲਓ ਜਾਂ ਮੌਤ ਦਾ ਫਰਿਸ਼ਤਾ ਹੱਸ ਰਿਹਾ ਹੈ। ਇਸ ਨੂੰ ਫਿਰ ਮੈਂ ਬੇਨਤੀ ਕਰਾਂਗਾ ਥੋੜਾ ਜਿਹਾ ਇਸ ਦੀ ਵਿਆਖਿਆ ਲਈ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਮਨ ਨੂੰ ਜਗਾਉਣ ਵਾਸਤੇ ਜ਼ਰੂਰੀ ਹੈ। ਬੜੇ ਸ਼ਬਦ ਐਸੇ ਨੇ ਜਿਸ ਵਿੱਚ ਕਿਸੇ ਦੀ ਮੌਤ ਹੁੰਦੀ ਹੈ ਨਾ, ਤੇ ਬਾਣੀਕਾਰ ਕਹਿੰਦਾ ਤੂੰ ਵੀ ਜਾਣਾ ਹੈ। ਮੈਂ ਤਿੰਨ ਕੁ ਉਦਾਹਰਨਾਂ ਦੇਣਾ ਜੀ ਬਾਣੀ ਚੋਂ। ਇੱਕ ਤਾਂ ਮੇਰੇ ਸਤਿਗੁਰਾਂ ਦਾ ਬਚਨ ਗੁਰੂ ਨਾਨਕ ਸਾਹਿਬ ਦਾ, ਉਹ ਬਚਨ ਹੈ ਇਹ ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਜਵਾਨੀ ਪੈਸਾ ਖਿੜੇ ਹੋਏ ਫੁੱਲ ਚਾਰ ਦਿਨਾਂ ਦੀ ਖੇਡ ਹੈ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁੱਲ ਜੁੰਮਣ ਹਾਰ। ਆ ਜਿਹੜੀ ਪੱਤੇ ਚੁਪੱਤੀ ਆਈ ਹੁੰਦੀ ਏ ਪਾਣੀ ਉੱਤੇ, ਪਾਣੀ ਢਲ ਗਿਆ ਤੇ ਸੁੱਕ ਗਈ ਉਹ। ਕਹਿੰਦੇ ਆ ਜਿਹੜੇ ਤੇਰੇ ਖੇੜੇ ਨੇ ਨਾ ਚਿਹਰੇ ਦੇ, ਆ ਜੋ ਕੋਈ ਤੇਰੇ ਕੋਲ ਆ ਸਾਹ ਦਾ ਪਾਣੀ ਹੈ ਤੇ ਖੇੜੇ ਨੇ, ਜਿੱਦਣ ਇਹ ਪਾਣੀ ਢਲ ਗਿਆ ਨਿਕਲ ਗਿਆ, ਇਹ ਪੱਤੇ ਵੀ ਸੁੱਕ ਜਾਣੇ ਨੇ। ਢਲ ਢੁੱਲ ਜੁੰਮਣ ਹਾਰ, ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਉ ਹੁੱਲਾ। ਰੰਗ ਦਾ ਅਰਥ ਇੱਥੇ ਰੰਗ ਰਲੀਆਂ ਨਹੀਂ ਉਹ ਪਿਆਰਿਆ। ਜਿੰਨੀ ਦੇਰ ਤੱਕ ਜਵਾਨੀ ਹੈ, ਜਿੰਨੀ ਬੰਦਗੀ ਕਰ ਸਕਣਾ ਰੱਜ ਕੇ ਕਰ ਲੈ, ਕਿਉਂਕਿ ਜਵਾਨੀ ਤੋਂ ਬਾਅਦ ਇਹ ਚੋਲਾ ਛਿੱਜਣਾ ਸ਼ੁਰੂ ਹੋ ਜਾਣਾ ਹੈ। ਰੰਗ ਮਾਨ ਲੈ ਪਿਆਰਿਆ ਜਾਂ ਜੋਬਨ ਨਾ ਹੁੱਲਾ, ਦਿਨ ਥੋਰੜੇ ਥੱਕੇ ਭਇਆ ਪੁਰਾਣਾ ਚੋਲਾ। ਹੁਣ ਅਗਲੀ ਬੇਨਤੀ ਸੁਣਿਓ ਜੀ। ਭਇਆ ਪੁਰਾਣਾ ਚੋਲਾ, ਸੱਜਣ ਮੇਰੇ ਰੰਗੁਲੇ, ਮੇਰੇ ਪਿਆਰੇ ਸੱਜਣ ਜਾਏ ਸੁੱਤੇ ਜੀਰਾਨ, ਚਲੇ ਗਏ। ਮੈਂ ਆਪ ਨੂੰ ਸਿਰਫ ਇਸ ਕਰਕੇ ਬੇਨਤੀ ਕਰ ਰਿਹਾ, ਥੋੜਾ ਟਿਕਾ ਬਣਾਇਓ। ਇਹ ਸ਼ਬਦ ਠੀਕ ਹੈ ਅਰਥ ਬੜੀ ਵਾਰੀ, ਪਰ ਗੁਰੂ ਜੀ ਕਹਿੰਦੇ ਆ ਕਿ ਸੁੱਖ ਵਿੱਚ ਹੋ ਸਕਦਾ ਹੈ ਲੋਕ ਨਾ ਰਹਿੰਦੇ ਆ, ਦੁੱਖ ਵਿੱਚ ਹੋ ਸਕਦਾ ਕੋਈ ਖੂਨ ਦਾ ਅੱਤ ਦਾ ਨਜ਼ਦੀਕੀ ਸੁਹਿਰਦ ਬੰਦਾ ਦੁੱਖ ਵਿੱਚ ਵੀ ਨਾ ਛੱਡੇ। ਪਰ ਆਹ ਸਾਚੀ ਜਿਹੜੀ ਮੈਂ ਤੈਨੂੰ ਅਗਲੀ ਗੱਲ ਕਹਿਣ ਲੱਗਾ ਕਿ ਜਿੱਦਣ ਤੇਰੇ ਸਰੀਰ ਵਿੱਚੋਂ ਹੰਸ ਨੇ ਨਿਕਲਣਾ, ਉਦਣ ਸਾਰਿਆਂ ਕਹਿਣਾ ਤੂੰ ਮਰ ਗਿਆ ਹੈ। ਇਸ ਬਚਨ ਨੂੰ ਸੁਣਿਓ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ। ਹੁਣ ਸੱਜਣ ਚਲੇ ਗਏ ਰੰਗਲੇ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਹਮ ਭੀ ਵੰਝਾਂ ਡੁੰਮਣੀ, ਹਮ ਭੀ ਵੰਝਾਂ ਮੈਂ ਵੀ ਜਾਣਾ, ਡੁੰਮਣਾ ਰੋਵਾਂ ਝੀਣੀ ਬਾਣ, ਝੀਣੀ ਵਾਹਿਗੁਰੂ ਝੀਣੀ ਬਾਣ। ਇੱਕ ਬਚਨ ਤੁਸੀਂ ਹੋਰ ਪੜ੍ਹਦੇ ਹੋ, ਸੰਗ ਚਲਤ ਹੈ ਹਮ ਭੀ ਚੱਲਣਾ। ਮੈਂ ਇਸ ਤਰੀਕੇ ਨਾਲ ਇਹਦੇ ਅਰਥ ਕਰ ਰਿਹਾ ਕਿ ਸਾਥੀ ਚਲੇ ਗਏ। ਤੁਸੀਂ ਝਾਤੀ ਮਾਰ ਕੇ ਜਿਹੜੇ ਬਜ਼ੁਰਗ ਜਾਂ ਆਪਾਂ ਵੀ ਦੇਖੀਏ, ਘਰ ਦੇ ਕਿੰਨੇ ਕਿੰਨੇ ਜੀ ਜਿਹੜੇ ਨੇ ਪਤਾ ਨਹੀਂ ਕਿੱਥੇ ਚਲੇ ਗਏ, ਕਿਸੇ ਨੇ ਖਬਰ ਹੀ। ਵਾਹਿਗੁਰੂ ਕਿਹੋ ਜਿਹੀ ਖੇਡ ਬਣਾਈ ਤੂੰ, ਕਿਸੇ ਦਾ ਕੋਈ ਪਤਾ ਨਹੀਂ। ਮਹਾਰਾਜ ਕਹਿੰਦੇ ਆ ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਹਾਂ, ਇੰਨੀ ਨਿਰਾਸ਼ਤਾ ਨਹੀਂ ਮੈਂ ਕਹਾਂਗਾ ਕਿ ਗੁਰੂ ਸਾਹਿਬ ਦਾ ਇੱਕ ਹੋਰ ਬਚਨ ਹੈ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਤੈਂ ਪਾਸਿਓਂ ਇਹ ਲੱਦ ਗਏ ਤੂੰ ਅਜੇ ਨਾ ਪਤੀਣਿਓ ਹੈ। ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣਾ ਇਤਿਹਾਸ ਵਿੱਚੋਂ, ਜਿਹੜਾ ਧੰਨ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਜਨ ਬਾਬਾ ਜੀ, ਇਹ ਗੁਰ ਪਰਮੇਸ਼ਰ ਨੇ ਆਪਣੇ ਆਪ ਨੂੰ ਭਾਵੇਂ ਦਾਸ ਨਾਨਕ, ਜਨ ਨਾਨਕ, ਪ੍ਰਣਵਤ ਨਾਨਕ, ਨਾਨਕ ਨੀਸ਼ ਕਹਿ ਵਿਚਾਰ, ਪਰ ਗੁਰਮੁਖੋ ਆਪਾਂ ਬਸ ਇਸ ਚੀਜ਼ ਨੂੰ ਪੱਕਾ ਗੰਢ 'ਚ ਬੰਨ੍ਹ ਕੇ ਰੱਖਣਾ ਹੈ ਕਿ ਜਨ ਨਾਨਕ ਗੁਰ ਪਾਰ ਬ੍ਰਹਮ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਇੱਥੇ ਬੰਦਾ ਖਲੋ ਜਾਂਦਾ ਵੀ ਖਿਨ ਲੱਗਦਾ ਸਭ ਕੁਝ ਚਲਾ ਗਿਆ, ਕੋਈ ਹੈ ਅੱਗੇ? ਘਰ ਕੀ ਨਾਰ ਬਹੁਤ ਹਿਤ ਜਾਂ ਸੋ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦਸਮ ਚ 33 ਸਵਈਏ ਨਾ, ਜਿਨ੍ਹਾਂ ਸੱਜਣਾ ਨੇ ਪਾਠ ਕੀਤਾ ਉਹਨੇ 33 ਸਵਈਆ ਪੜ੍ਹਿਓ। ਉਹ 33 ਸਵਈਏ ਜਿਹੜੇ ਜਾਗਤ ਜੋਤ ਜਪੈ ਨਿਸਬਾਸਰ ਨਾ, 33 ਸਵਈਆ ਹੈ ਤਉ ਤਨ ਤਿਆਗਤ ਹੀ ਸੁਣ ਰੇ ਜੜ ਪ੍ਰੇਤ ਬਖਾਨ ਤ੍ਰਿਐ ਭਜ ਜੈ ਹੈ।
ਮਹਾਰਾਜ ਕਹਿੰਦੇ ਆ, ਸਿੱਧੇ ਅਰਥ ਨੇ, ਬ੍ਰਜ ਭਾਸ਼ਾ ਜੀ, ਫਾਰਸੀ ਨਹੀਂ। ਤਉ ਤਨ ਤਿਆਗਤ ਹੀ ਸੁਨ ਰੇ ਜੜ, ਜੜ ਦਾ ਅਰਥ ਮੂਰਖਾ, ਤੇਰੇ ਤਨ ਦੇ ਛੱਡਣ ਦੀ ਖਬਰ ਸੁਣ ਕੇ ਪ੍ਰੇਤ ਬਖਾਨ ਤੇਰੇ ਭੱਜ ਜੈ ਹੈ, ਇਸਤਰੀ ਤੇਰੀ ਨੇ ਕਹਿਣਾ ਪ੍ਰੇਤ ਹੈ, ਮਰ ਗਿਆ, ਪ੍ਰੇਤ ਬਖਾਨ ਤੇਰੇ ਭੱਜੈ। ਅੱਗੇ ਜੀ ਭੌਨ, ਭੌਨ ਦਾ ਅਰਥ ਭਵਨ, ਜਿਹੜੇ ਤੇਰੇ ਵੱਡੇ ਵੱਡੇ ਘਰ ਨੇ, ਤੇਰੇ ਮਹਿਲ ਨੇ, ਭੰਡਾਰ, ਜਿੰਨਾ ਤੇਰਾ ਖਜ਼ਾਨਾ ਘਰ ਪਿਆ ਹੋਇਆ, ਪੈਸਾ ਸੋਨਾ ਚਾਂਦੀ, ਧਰਾ ਜਿੰਨੀ ਜ਼ਮੀਨ ਤੇਰੀ ਹੈ, ਗੜ, ਗੜ ਦਾ ਅਰਥ ਕਿਲੇ ਤੇਰੇ ਨੇ, ਭੌਨ ਭੰਡਾਰ ਧੜਾ ਗੜ ਜੇਤਕ ਛਾੜਤ ਪ੍ਰਾਨ ਬੇਗਾਨ ਕਹੇ ਹੈ। ਜਦੋਂ ਪ੍ਰਾਣ ਛੱਡੇ ਸਭ ਕੁਝ ਬੇਗਾਨਾ। ਗੁਰਮੁਖੋ ਇੱਕ ਖਿੰਨ ਲੱਗਦਾ ਜੇ ਬੇਗਾਨਾ ਹੁੰਦਿਆਂ, ਕਿੰਨਾ ਸਮਾਂ ਲੱਗਾ ਇਕੱਠੇ ਕਰਦੇ ਆ। ਛਾੜਤ ਪ੍ਰਾਨ ਬੇਗਾਨ ਕਹੇ ਹੈ। ਫਿਰ ਕੀ ਹੋਇਆ? ਇਹ ਖਬਰ ਤੇਰੇ ਰਿਸ਼ਤੇਦਾਰਾਂ ਤੱਕ ਪਹੁੰਚ ਗਈ। ਫਿਰ ਗੁਰੂ ਜੀ ਕਹਿੰਦੇ ਪੁੱਤਰ ਕਲੱਤਰ ਸੁਮਿੱਤਰ ਸਖਾ ਘਰ ਕੀ ਨਾਰ ਬਹੁਤ ਹਿੱਤ ਜਾਂ ਸਿਓ। ਮੈਂ ਉਸ ਤੋਂ ਕਿਤੇ ਕਹਿ ਰਿਹਾ, ਪੁੱਤਰ ਤੇਰੇ ਬੱਚੇ, ਕਲੱਤਰ ਤੇਰੀ ਇਸਤਰੀ, ਸੁਮਿੱਤਰ ਦਾ ਅਰਥ ਹੈ ਜਿਨ੍ਹਾਂ ਨਾਲ ਤੂੰ ਦਿਲ ਦੀ ਸਾਂਝ ਪਾਉਂਦਾ ਸੈਂ, ਉਹ ਚੰਗੇ ਮਿੱਤਰ ਵੀ ਆ ਗਏ। ਪੁੱਤਰ ਕਲੱਤਰ ਸੁਮਿੱਤਰ ਸਖਾ, ਇਹ ਸਾਰੇ ਇਕੱਠੇ ਹੋ ਗਏ। ਉਂਝ ਤੇਰੇ ਨਾਲ ਹੋ ਸਕਦਾ ਕੋਈ ਸਹਿਮਤ ਨਾ ਹੋਣ, ਹੁਣ ਸਾਰੇ ਇਕੱਠੇ ਹੋ ਕੇ ਇੱਕੋ ਜ਼ੁਬਾਨ ਕਹਿੰਦੇ ਆ, ਬੇਗ ਨਿਕਾਰੋ ਆਇਸ ਦਹਿ ਹੈ। ਆਇਸ ਦਾ ਅਰਥ ਹੈ ਆਗਿਆ, ਬੇਗ ਦਾ ਅਰਥ ਹੈ ਜਲਦੀ। ਸਾਰੇ ਇਕੱਠੇ ਹੋ ਕੇ ਕਹਿੰਦੇ ਆ, ਓਏ ਹੁਣ ਦੇਰੀ ਕਾਹਦੇ ਕਰਦੇ ਹੋ, ਆਪਣੇ ਕੰਮਾਂ ਕਾਰਾਂ ਤੇ ਵੀ ਜਾਣਾ, ਇਹਦੇ ਸੰਸਕਾਰ ਦਾ ਦਿਨ ਛੇਤੀ ਕਰੋ। ਚਲੋ ਇੱਥੇ ਤਾਂ ਛੇਤੀ ਕਹਿੰਦੇ ਆ ਨਾ, ਤੇ ਉੱਥੇ ਵੀ ਕਹਿੰਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਗੱਲ ਸੱਚ ਜਾਣ, ਇਹ ਬੇਗ ਨਕਾਰੋ ਆਇਸ ਦਹਿ ਹੈ, ਚੇਤ ਰੇ ਚੇਤ ਅਚੇਤ ਮਹਾ ਪਸ਼, ਉਹ ਮਹਾ ਪਸ਼ੂ ਅੰਤ ਕੀ ਬਾਰ ਅਕੇਲੋ ਹੀ ਜੈ ਹੈ।